ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ 2 ਦਿਨਾਂ ਤੋਂ ਪੰਜਾਬ ਸਰਕਾਰ ਪ੍ਰਧਾਨ ਜੀ ਨੂੰ ਹਸਪੀਟਲ ਦਾਖਲ ਕਰਵਾਉਣ ਲਈ ਜ਼ੋਰ ਲਗਾ ਰਹੀ ਹੈ ਪਰ ਪ੍ਰਧਾਨ ਜੀ ਮਨਾਂ ਕਰ ਰਹੇ ਸੀ ਉਹ ਸਾਰੇ ਹਾਲਾਤਾਂ ਨੂੰ ਦੇਖਦਿਆਂ ਜੋ ਅੱਜ ਦੁਪਹਿਰ ਤੋਂ ਹਲਚਲ ਹੋ ਰਹੀ ਹੈ ਪੰਜਾਬ ਪੁਲਿਸ ਦੀ ਵੱਡੀ ਗਿਣਤੀ ਵਿੱਚ ਫੋਰਸਾਂ ਖਨੌਰੀ ਮੋਰਚੇ ਨੂੰ ਆ ਰਹੀਆਂ ਨੇ ਤੋਂ ਇੱਕ ਪ੍ਰਧਾਨ ਜੀ ਨੇ ਵੀਡੀਓ ਪਾਈ ਸੀ ਉਹ ਵੀਡੀਓ ਤੇ ਐਕਸ਼ਨ ਲੈਂਦਿਆਂ ਭਾਈ ਨਵਦੀਪ ਜੀ ਪਹੁੰਚੇ ਨੇ ਇਹਨਾਂ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਨੌਜਵਾਨ ਬਾਈ ਪਾਨੇ ਹੋਰੀ ਬਾਈ ਲੱਖੇ ਹੋਰੀ ਜਾਂ ਹੋਰ ਵੀ ਸੰਗਤਾਂ ਪਹੁੰਚ ਚੁੱਕੀਆਂ ਵੱਡੀ ਗੰੰਥੀ ਵਿੱਚ ਨੌਜਵਾਨ ਪਹੁੰਚ ਗਏ ਨੇ ਬਾਈ ਨਾਲ ਗੱਲਬਾਤ ਕਰਦੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਤਾਂ ਹੀ ਇਹ اپੀਲ ਹੈ ਸੰਗਤ ਨੂੰ ਦੇਖੋ ਸਾਡਾ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਪੂਰੇ ਪੀਕ ਦੇ ਉੱਤੇ ਆ ਸਾਰਾ ਸੈਂਟਰ ਤੱਕ ਖਿਲਿਆ ਹੋਇਆ ਤੇ ਪਰ ਸੈਂਟਰ ਦੀਆਂ ਚਾਲਾਂ ਨੇ ਹੈਨਾ ਇਹ ਜਿਹੜੀਆਂ ਸਰਕਾਰਾਂ ਨੇ ਵੀ ਅਸੀਂ ਕਿਵੇਂ ਮੋਰਚੇ ਨੂੰ ਖਤਮ ਕਰੀਏ ਤੇ ਬਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਮੋਰਚਾ ਬਹੁਤ ਉੱਤੇ ਜਾ ਚੁੱਕਿਆ ਦੇਸ ਵੀ ਦੇਸ ਬਹੁਤ ਵੱਡੇ ਪੱਧਰ ਤੇ ਹੈ ਨਾ ਸਾਰੀਆਂ ਸੰਗਤਾਂ ਜੀ ਦੇਖ ਰਹੀਆਂ ਨੇ ਵੀ ਹਾਂ ਜਿਹੜਾ ਖਨੋਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹਨਾ ਵੱਲ ਦੇਖ ਰਹੀਆਂ ਨੇ ਵੀ ਹਾਂ ਇਸ ਮੋਰਚੇ ਦਾ ਹੁਣ ਕੀ ਬਣੂਗਾ ਤੇ ਬਾਬਾ ਜੀ ਸਾਡਾ ਫਰਜ਼ ਬਣਦਾ ਵੀ ਇਸ ਮੋਰਚੇ ਨੂੰ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਢਾਲ ਬਣੀਏ ਵੱਤ ਤੋਂ ਵੱਤ ਹਾਜ਼ਰੀ ਲਵਾਈਏ ਨੌਜਵਾਨ ਬਹੁਤ ਵੱਤ ਤੋਂ ਵੱਤ ਗਿਣਤੀ ਦੇ ਆਉਂਦੇ ਵੀ ਨੇ ਹੈ ਨਾ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਬਈ ਇਤਿਹਾਸ ਲਿਖਿਆ ਜਾ ਰਿਹਾ ਤੇ ਸਭ ਦਾ ਫਰਜ਼ ਬਣਦਾ ਵੀ ਇੱਥੇ ਵੱਤ ਤੋਂ ਵੱਤ ਹਾਜ਼ਰੀ ਲਵਾਈਏ ਰਾਤ ਨੂੰ ਵੱਤ ਤੋਂ ਵੱਧ ਉਹ ਹੈ ਨਾ ਕਿਉਂਕਿ ਰਾਤ ਨੂੰ ਇਹ ਹਲਚਲ ਜਿੰਨੀ ਵੀ ਕਰਨੀ ਹੈ ਨਾ ਪ੍ਰਸ਼ਾਸਨ ਨੇ ਕਰਨੀ ਉਹ ਰਾਤ ਨੂੰ ਕਰਨੀ ਹੈ ਤੇ ਬਦ ਤੋਂ ਬਦ ਜਿੱਥੇ ਵੀ ਮੈਸੇਜ ਲੱਗਦਾ ਬਾਈ ਹੈ ਨਾ ਬਦ ਤੋਂ ਬਦ ਪਹੁੰਚੋ ਬਾਰਡਰ ਨੂੰ ਕਿਉਂਕਿ ਅਸੀਂ ਬਚਾਵਾਂਗੇ ਹੋਰ ਕੌਣ ਲੜੂਗਾ ਬਾਈ ਠੀਕ ਹੈ ਨਾ ਅਸੀਂ ਲੜਾਂਗੇ ਹੈ ਨਾ ਅਸੀਂ ਬਚਾਵਾਂਗੇ ਪੰਜਾਬ ਨੂੰ ਅਸੀਂ ਬਚਾਵਾਂਗੇ ਖੇਤੀ ਨੂੰ ਕਿਸੇ ਨੇ ਬਾਹਰੋਂ ਨਹੀਂ ਆਉਣਾ ਬਚਾਉਣ ਠੀਕ ਹੈ ਸਰਕਾਰਾਂ ਤਾਂ ਮਾਰਨ ਨੂੰ ਫਿਰਦੀਆਂ ਨੇ ਸਾਨੂੰ ਸਾਰੇ ਪਾਸਿਆਂ ਨੂੰ ਠੀਕ ਹੈ ਅਸੀਂ ਲੜਾਂਗੇ ਠੀਕ ਹੈ ਨਾ ਅਸੀਂ ਲੜਾਂਗੇ ਸਾਡੇ ਬਜ਼ੁਰਗ ਲੜਨਗੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੀ ਢਾਲ ਬਣਾਂਗੇ ਸਾਰੇ ਦੇ ਸਾਰੇ ਪਸ ਹੱਤ ਬਨ ਕੇ ਆਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਵੱਤ ਤੋਂ ਵੱਧ ਖਨੋਰੀ ਬਾਰਡਰ ਦੇ ਸੰਗਤ ਜੀ ਹੈ ਨਾ ਵੱਤ ਤੋਂ ਵੱਧ ਟਰਾਲੀਆਂ ਲੈ ਕੇ 12 ਤੋਂ 13000 ਪਿੰਡਾਂ ਪੰਜਾਬ ਦਾ ਹਰਿਆਣਾ ਨਾਲ ਜੁੜਿਆ ਹੋਇਆ ਸਾਰਾ ਦਾ ਸਾਰਾ ਠੀਕ ਹੈ ਅਸੀਂ ਵੀ ਬਾਬਾ ਜੀ ਕੰਮ ਸਾਨੂੰ ਵੀ ਹੁੰਦੇ ਨੇ ਠੀਕ ਹੈ ਪਰ ਅਸੀਂ ਵੀ ਟਾਈਮ ਕੱਢਦੇ ਹਾਂ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਹੈ ਨਾ ਆ ਸੰਘਰਸ਼ ਤੇ ਸਾਂਝ ਮਿਲ ਹੋਈਏ ਪੰਜਾਬ ਲਈ ਆਪਣੀ ਖੇਤੀ ਲਈ ਟਾਈਮ ਕੱਢੀਏ ਠੀਕ ਹੈ ਤੇ ਵੱਤ ਤੋਂ ਵੱਧ ਸਾਰੇ ਹਾਜ਼ ਬਚਾਵਾਂਗੇ ਇਸ ਖੇਤੀ ਨੂੰ ਵੀ ਬਚਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਉਹਨਾਂ ਨੂੰ ਵੀ ਬਚਾਵਾਂਗੇ ਕਿਉਂਕਿ ਬਾਬਾ ਜੀ 40 40 ਸਾਲ ਲੱਗ ਜਾਂਦੇ ਨੇ ਐਡਾ ਐਡਾ ਲੀਡਰ ਐਵੇਂ ਨਹੀਂ ਤਿਆਰ ਹੋ ਜਾਂਦਾ ਹੈ ਨਾ ਐਵੇਂ ਨਹੀਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਕੋਈ ਬਣ ਸਕਦਾ ਹੈ ਨਾ 40 ਸਾਲ ਦਾ ਸੰਘਰਸ਼ਾ ਕਿੰਨੀ ਵਾਰ ਜੀਣਾ ਕੱਟੀਆਂ ਹੋਣਗੇ ਕਿੰਨੇ ਕੁ ਪਛੇ ਹੋਏ ਹੋਣਗੇ ਹੈ ਨਾ ਕਿੰਨਾ ਕੁ ਪਰਿਵਾਰ ਨੇ ਹੰਡਾਇਆ ਹੋਊਗਾ ਅਸੀਂ ਤਾਂ 5 ਸਾਲ ਦਾ ਸੰਘਰਸ਼ਾ ਅਸੀਂ ਫੀਲ ਕਰ ਸਕਦੇ ਹਾਂ ਨਾ ਚੀਜ਼ਾਂ ਨੂੰ ਠੀਕ ਹੈ ਬਾਬਾ ਜੀ ਚਾਲ ਬਣਨਾ ਹੈ ਜਾਨ ਨਹੀਂ ਦੇਣਾ ਜੱਗ ਤੋਂ ਹੈ ਨਾ ਜੇ ਤੁਸੀਂ 12 ਤੋਂ 13000 ਪਿੰਡ ਚੁੱਲ ਜਾ ਕੇ ਇੱਥੇ ਟਰਾਲੀਆਂ ਖੜਾ ਦੇਣਗੇ 12 ਤੋਂ 13000 ਪਿੰਡਾਂ ਚ ਸੰਗਤ ਐਣੀ ਇੱਥੇ ਆ ਕੇ ਸਾਰੀ ਡਟ ਜੂਗੀ ਨਾ ਕੀ ਮਜਾ ਹੈ ਨਾ ਸਰਕਾਰਾਂ ਦੀ ਸਰਕਾਰ ਨਾ ਚੁਕੇ ਹੈ ਨਾ ਪਹਿਲਾਂ ਵੀ ਚ ਗਈਆਂ ਸੀ ਵੱਡੀਆਂ ਵੱਡੀਆਂ ਸਰਕਾਰਾਂ ਸਪੀਲੇ ਬਈ ਵੱਧ ਤੋਂ ਵੱਧ ਹਾਜ਼ਰੀ ਲਵਾਓ ਸਾਡੀਆਂ ਭੈਣਾਂ ਸਾਡੀਆਂ ਮਾਮਾ ਠੀਕ ਹੈ ਸਾਡੇ ਨੌਜਵਾਨ ਸਾਡੇ ਬੱਚਿਆਂ ਨੂੰ ਦਿਖਾਓ ਜਿਹੜੇ ਛੋਟੇ ਬੱਚੇ ਹੁੰਦੇ ਨੇ ਅਸੀਂ ਅਗਲੀ ਪੀੜ੍ਹੀ ਵੀ ਤਿਆਰ ਕਰਨੀ ਹੈ ਜਿਹੜੀ ਸੰਘਰਸ਼ਾਂ ਦੇ ਰਾਹ ਦੇ ਉੱਤੇ ਤੁਰੇ ਤੇ ਵੱਧ ਤੋਂ ਵੱਧ ਸਾਰੇ ਹਾਜ਼ਰੀ ਲਵਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ